ਗਿਆਨੀ ਹਰਪ੍ਰੀਤ ਸਿੰਘ ਬਣਨਗੇ ਪ੍ਰਧਾਨ। ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਨੂੰ ਲੈ ਕੇ ਸਰਬਸੰਮਤੀ ਬਣ ਚੁੱਕੀ ਹੈ। ਪੰਜ ਮੈਂਬਰੀ ਭਰਤੀ ਕਮੇਟੀ ਤੇ ਸੀਨੀਅਰ ਆਗੂਆਂ ਦੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੇ ਉੱਤੇ ਮੋਹਰ ਲਾ ਦਿੱਤੀ ਗਈ ਹੈ। ਬੜੀ ਅਹਿਮ ਮੀਟਿੰਗ ਹੋਈ ਹੈ, ਸਰਬਸੰਮਤੀ ਨਾਲ ਫੈਸਲਾ ਹੋਇਆ। ਹੋਰ ਕੀ ਫੈਸਲੇ ਹੋਏ ਹੈ ਤੇ ਨਾਲ ਹੀ ਨਾਲ ਜਿਹੜਾ ਹਾਲ ਦਾ ਰੌਲਾ ਹੈ ਉਹਦੇ ਬਾਰੇ ਵੀ ਅਹਿਮ ਖਬਰ ਆ ਰਹੀ ਹੈ ਕਿ ਹਾਲ ਮਿਲਣਾ ਹੈ ਜਾਂ ਨਹੀਂ ਮਿਲਣਾ, ਪਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣਗੇ। ਨਵਾਂ ਇਤਿਹਾਸ ਸਿਰਜਿਆ ਜਾ ਰਿਹਾ, ਇਹ ਵੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਬੜੀ ਸ਼ਸ਼ੋਪੰਜ ਦੁਵਿਧਾ ਬਰਕਰਾਰ ਸੀ ਬੀਤੇ ਦੋ ਤੋਂ ਤਿੰਨ ਦਿਨਾਂ ਦੇ ਤੋਂ ਜਿਹੜੀ ਚੱਲ ਰਹੀ ਸੀ ਕਿ ਆਖਰਕਾਰ ਪ੍ਰਧਾਨ ਕੌਣ ਬਣੇਗਾ ਨਵੇਂ ਅਕਾਲੀ ਦਲ ਦਾ। ਇਸ ਨੂੰ ਲੈ ਕੇ ਹੁਣ ਪਾਣੀ ਨਿੱਤਰਦਾ ਹੋਇਆ ਵਿਖਾਈ ਦੇ ਰਿਹਾ ਹੈ। ਬੀਬੀ ਸਤਵੰਤ ਕੌਰ, ਗਿਆਨੀ ਹਰਪ੍ਰੀਤ ਸਿੰਘ, ਕੌਣ ਇਹਨਾਂ ਦੋਵਾਂ ਚੋਂ ਬਣੇਗਾ, ਕੌਣ ਕਿਹਦੇ ਨਾਂ ਦੀ ਦੀ ਜ਼ੋਰ ਲਾ ਰਿਹਾ, ਕੌਣ ਕਿਹਦੇ ਨਾਲ ਹੀ ਜ਼ੋਰ ਲਾ ਰਿਹਾ, ਕੀ ਤੂੰ ਤੂੰ ਮੈਂ ਮੈਂ ਹੋ ਗਈ ਕਮੇਟੀ ਦੀ ਮੀਟਿੰਗ ਦੇ ਵਿੱਚ, ਸਾਰੀਆਂ ਚੀਜ਼ਾਂ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਸੀ। ਪਰ ਆਖਰਕਾਰ ਅੱਜ ਜਾਣੀ ਕਿ ਨੌ ਅਗਸਤ ਨੂੰ ਚੀਜ਼ਾਂ ਫਾਈਨਲ ਐਂਡ ਨਿਬੇੜ ਲਈਆਂ ਗਈਆਂ ਨੇ। ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਲਈ ਇਹ ਪਰੇਸ਼ਾਨੀ ਵਾਲੀ ਗੱਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨਵੇਂ ਬਣਨ ਵਾਲੇ ਅਕਾਲੀ ਦਲ ਦੇ, ਜਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਰੋਸ਼ਨੀ ਹੇਠ, ਲੋ ਹੇਠ ਭਰਤੀ ਕਰਨ ਤੋਂ ਬਾਅਦ ਹੁਕਮਾਂ ਦੇ ਅਨੁਸਾਰ ਨਵੀਂ ਲੀਡਰਸ਼ਿਪ ਦੇਣ ਦੇ ਲਈ ਪੰਜ ਮੈਂਬਰੀ ਭਰਤੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਲੱਗੀ ਸੀ ਉਹਨੂੰ ਨਿਭਾਉਂਦਿਆਂ ਹੋਇਆਂ ਹੁਣ ਗਿਆਨੀ ਹਰਪ੍ਰੀਤ ਸਿੰਘ ਤੱਕ ਗੱਲ ਅੱਪੜ ਗਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣਗੇ। ਤੇ ਵੀ ਫੈਸਲਾ ਕੋਈ ਲੜਾਈ ਝਗੜੇ 'ਚ ਦੁਵਿਧਾ 'ਚ ਨਹੀਂ ਲਿਆ ਗਿਆ ਕਿ ਉਹ ਲੜ ਪਏ ਜੀ, ਉਹ ਉਹਦਾ ਨਾਂ ਲੈਂਦਾ ਸੀ, ਉਹ ਉਹਦਾ ਲੈਂਦਾ ਸੀ। ਇਹ ਫੈਸਲਾ ਸਰਬਸੰਮਤੀ ਨਾਲ, ਇਹ ਫੈਸਲਾ ਸਿਰ ਜੋੜ ਕੇ ਲਿਆ ਗਿਆ ਫੈਸਲਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣਗੇ। ਚੰਡੀਗੜ੍ਹ ਦੇ ਵਿੱਚ ਕਿਹਾ ਜਾਂਦਾ ਕਿ ਮੀਟਿੰਗ ਹੋਈ ਪੰਜ ਮੈਂਬਰੀ ਭਰਤੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਤੇ ਉਸ ਤੋਂ ਪਹਿਲਾਂ ਨਾਲ ਹੀ ਸੀਨੀਅਰ ਆਗੂ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਚੋਂ ਆਏ ਜਾਂ ਬਾਕੀ ਥਾਵਾਂ ਤੋਂ ਆਏ ਉਹ ਮੌਜੂਦ ਸੀ, ਤੇ ਜਿੱਥੇ ਇਹ ਫੈਸਲਾ ਸਰਬਸੰਮਤੀ ਦੇ ਨਾਲ ਲਿਆ ਗਿਆ ਹੈ। ਖਬਰ ਜੋ ਸੋਰਸਸ ਦੇ ਰਹੇ ਆ ਉਹਦੇ ਹਿਸਾਬ ਨਾਲ ਇਹਦੇ ਕੋਈ ਐਸੀ ਗੱਲ ਨਹੀਂ ਹੋਈ, ਸਾਰਿਆਂ ਨੇ ਸਹਿਮਤੀ ਦਿੱਤੀ। ਸਾਰੇ ਇਸ ਗੱਲ ਨੂੰ ਲੈ ਕੇ ਫਿਕਰਮੰਦ ਵੀ ਸੀ ਕਿ ਜਿਹੜਾ ਰੌਲਾ ਰੱਪਾ ਚੱਲ ਰਿਹਾ ਹੈ ਇਹ ਕਿਸ ਪਾਸੇ ਜਾਵੇਗਾ ਇਸ ਨੂੰ ਲੈ ਕੇ। ਕਿ ਉਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਆਪਣੇ ਆਪ ਨੂੰ ਇਸ ਦੌੜ ਦੇ ਵਿੱਚੋਂ ਵੱਖ ਕਰ ਚੁੱਕੇ ਸੀ ਕਿ ਉਹ ਕਾਰਨ ਤੁਹਾਨੂੰ ਸਵੇਰੇ ਦੱਸਿਆ ਸੀਗਾ ਕਿ ਇੱਕ ਸੁਨੇਹੇ ਦਾ ਜਿਹੜਾ ਕਹਿ ਲਈਏ ਕਿ ਗਲਤ ਤਰੀਕੇ ਦੇ ਨਾਲ ਜਾਂ ਗਲਤ ਭਾਵਨਾ ਦੇ ਨਾਲ ਜਿਹੜਾ ਸੁਨੇਹਾ ਉਹਨਾਂ ਤੱਕ ਪਹੁੰਚ ਗਿਆ, ਜਿਹਦੀ ਭਾਵ ਹੋਰ ਸੀ, ਅਰਥ ਹੋਰ ਸੀ, ਤਾਂ ਉਹਦਾ ਜਿਹੜਾ ਮਿਸਮੈਚ ਹੈ, ਜਿਹੜੀ ਉਹ ਵਖਰੇਵਾਂ ਸੀ, ਉਹਦੇ ਕਰਕੇ ਇਹ ਸਥਿਤੀ ਬਣੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਗੱਲ ਕਹਿਣੀ ਪਈ। ਪਰ ਬਿਲਾਖਰ ਹੁਣ ਸਥਿਤੀ ਸਾਰੀ ਕੰਟਰੋਲ 'ਚ ਹੈ। ਗਿਆਨੀ ਜੀ ਨੂੰ ਸਮਝਾ ਦਿੱਤਾ ਗਿਆ ਕਿ ਨਹੀਂ, ਆਹ ਗੱਲ ਨਹੀਂ, ਆਹ ਗੱਲ ਸੀ। ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਇੱਕ ਪੰਥਕ ਤਾਲਮੇਲ ਕਮੇਟੀ, ਇੱਕ ਉੱਚ ਪੱਧਰੀ ਪੰਥਕ ਤਾਲਮੇਲ ਕਮੇਟੀ ਵੀ ਬਣਾਈ ਜਾਣੀ ਹੈ, ਜਿਹੜੀ ਵੱਖ-ਵੱਖ ਬਾਕੀ ਜਥੇਬੰਦੀਆਂ ਜਿਹੜੀਆਂ ਬਚ ਗਈਆਂ ਉਹਨਾਂ ਦੇ ਨਾਲ, ਬਾਕੀ ਧਿਰਾਂ ਦੇ ਨਾਲ ਗੱਲਬਾਤ ਕਰੇਗੀ। ਉਹਦੇ ਕੋਲੇ ਇਹ ਅਧਿਕਾਰ ਹੋਣਗੇ ਤੇ ਸਮੁੱਚਤਾ 'ਚ ਸਾਰੇ ਅਧਿਕਾਰ ਪਾਰਟੀ ਪ੍ਰਧਾਨ ਦੇ ਕੋਲ ਹੋਣਗੇ। ਚਲੋ ਤਾਂ ਜਦੋਂ ਵੀ ਬੋਡੀ ਬਣਦੀ ਹੈ, ਜਦੋਂ ਵੀ ਢਾਂਚਾ ਖੜਾ ਹੁੰਦਾ, ਉਹਦੇ ਹਿਸਾਬ ਨਾਲ ਚੱਲਣਗੇ। ਖਬਰ ਅਹਿਮ ਹੈ। ਦੂਜੀ ਗੱਲ, ਹਾਲ ਨੂੰ ਲੈ ਕੇ ਕੰਟਰਾਡਿਕਸ਼ਨ ਹਾਲੇ ਵੀ ਮੌਜੂਦ। ਪੰਜ ਮੈਂਬਰੀ ਭਰਤੀ ਕਮੇਟੀ ਦੇ ਕੁਝ ਨੁਮਾਇੰਦੇ ਗਏ ਸੀਗੇ ਹਾਲ, ਜਿਹੜਾ ਕਿ ਭਾਈ ਗੁਰਦਾਸ ਹਾਲ ਹੈ, ਉਹਨੂੰ ਵੇਖਣ ਦੇ ਲਈ। ਉੱਥੇ ਜਿਹੜਾ ਮੁਰੰਮਤ ਦਾ ਕੰਮ ਚੱਲ ਰਿਹਾ ਜਾਂ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ, ਤੇ ਇਸੇ ਦਰਮਿਆਨ ਉਹਨਾਂ ਨੇ ਕੁਝ ਇਲਜ਼ਾਮ ਲਾਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਨੇ ਕਿਹਾ ਕਿ ਜਿਹੜੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਨਹੀਂ ਕੀਤਾ ਜਾਵੇਗਾ, ਤੇ ਉਹਨਾਂ ਨੇ ਕਿਹਾ ਕਿ ਧਾਮੀ ਹੋਰਾਂ ਨਾਲ, ਹੋਰ ਸ਼੍ਰੋਮਣੀ ਕਮੇਟੀ ਦੇ ਆਗੂਆਂ ਦੇ ਨਾਲ ਗੱਲ ਕੀਤੀ ਗਈ, ਪਰ ਕੋਈ ਸਾਰਥਕ ਜਵਾਬ ਨਹੀਂ ਮਿਲਿਆ। ਉਧਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੂੰ ਲੈ ਕੇ ਕੋਈ ਗੱਲ ਨਹੀਂ ਹੋਈ। ਜਿਹੜੀ ਵੀ ਕੋਈ ਸੰਸਥਾ ਕਰਾਉਂਦੀ ਹੈ, ਇਹ ਪ੍ਰਬੰਧ ਉਹਨਾਂ ਨੇ ਕਰਨੇ ਹੁੰਦੇ ਆ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਉਣਾ ਹੈ, ਕਿਵੇਂ ਕਰਾਉਣਾ ਹੈ, ਕਿੱਥੇ ਕਰਾਉਣਾ, ਇਹ ਉਹਨਾਂ ਦਾ ਹੁੰਦਾ, ਅਸੀਂ ਸਿਰਫ ਹਾਲ ਦੇਣਾ। ਯਾਨੀ ਕਿ ਇਹ ਇੱਕ ਦੁਵਿਧਾ ਜਿਹੜੀ ਹੈ ਮੌਜੂਦ ਹੈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਦੋਵੇਂ ਪਾਸਿਓਂ। ਜੇ ਇਹ ਝੂਠ ਬੋਲਦੇ ਤਾਂ ਉਹ ਵੀ ਗਲਤ ਗੱਲ ਹੈ, ਜੇ ਧਾਮੀ ਹੁਰੀ ਝੂਠ ਬੋਲਦੇ ਤਾਂ ਉਹ ਵੀ ਗਲਤ ਗੱਲ ਹੈ। ਜਦੋਂ ਚੀਜ਼ਾਂ ਹੁਣ ਨਿਬੜਨ ਲੱਗੀਆਂ ਨੇ ਤਾਂ ਇਹਨਾਂ ਨੂੰ ਨਿਬੜਨ ਦੇਣਾ ਚਾਹੀਦਾ ਹੈ। ਹੁਣ ਦੂਜਾ ਸਵਾਲ ਇਹ ਹੈ ਕਿ ਇਸ ਸਿਆਸਤ ਦੇ ਵਿੱਚ ਇਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੁਣੀ ਬਣਨਗੇ ਪ੍ਰਧਾਨ, ਉਹਨਾਂ ਦੀ ਪ੍ਰਧਾਨਗੀ ਉਹਨਾਂ ਦੀ ਪ੍ਰਧਾਨਗੀ ਕਿਸ ਪ੍ਰਕਾਰ ਚੱਲੇਗੀ, ਇੱਕ ਸਵਾਲ ਹੋ ਸਕਦਾ। ਪਰ ਪਹਿਲੀ ਵਾਰ ਹੋਵੇਗਾ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੀਆਂ ਲੋਕਾਂ ਨੂੰ, ਜਿਹੜੇ ਭਾਈਚਾਰਿਆਂ ਨੂੰ ਨੀਵਾਂ ਦਿਖਾਇਆ ਗਿਆ, ਨੀਵਾਂ ਕਿਹਾ ਗਿਆ, ਪਹਿਲੀ ਵਾਰ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਏਡੇ ਵੱਡੇ ਇਤਿਹਾਸ ਦੇ ਵਿੱਚ, ਚਾਹੇ ਵੱਖ-ਵੱਖ ਅਕਾਲੀ ਦਲ ਹੋਣ, ਚਾਹੇ ਕਿਵੇਂ ਵੀ, ਕੋਈ ਜਿਹੜਾ ਦਲਿਤ ਵਿਅਕਤੀ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੇਗਾ। ਇਹ ਇੱਕ ਜਿਹੜੀ ਹੈ ਨਵਾਂ ਇਤਿਹਾਸ ਜਿਹੜਾ ਉਹ ਸਿਰਜਿਆ ਜਾਣ ਲੱਗਿਆ ਆ, ਪਹਿਲੀ ਵਾਰ ਇਸ ਤਰ੍ਹਾਂ ਨਾਲ ਹੋਣਾ ਆ। ਇਹ ਇੱਕ ਅਹਿਮ ਘਟਨਾ ਆ ਪੰਜਾਬ ਦੇ ਲਈ, ਪੰਜਾਬ ਦੇ ਸਮੁੱਚੇ ਖਿੱਤੇ ਦੇ ਲਈ ਇਹ ਇੱਕ ਵੱਖਰੀ ਗੱਲ ਹੈ। ਵੈਸੇ ਸਿੱਖ ਧਰਮ ਦੇ ਵਿੱਚ ਜਾਤ ਦੀ ਕੋਈ ਥਾਂ ਨਹੀਂ ਹੈ, ਪਰ ਪ੍ਰੈਕਟੀਕਲੀ ਇਹ ਤੁਹਾਨੂੰ ਕਿਤੇ ਨਾ ਕਿਤੇ ਦਿਖ ਜਾਂਦੀ ਹੈ। ਸਿਧਾਂਤ ਦੇ ਤੌਰ ਦੇ ਉੱਤੇ ਇਹ ਕਿਤੇ ਵੀ ਮੌਜੂਦ ਨਹੀਂ ਤੇ ਬਹੁਤ ਸਿੱਖ ਫਲਸਫੇ ਦੀ ਇਹ ਸਭ ਤੋਂ ਵੱਡੀ ਤੇ ਅਹਿਮ ਚੀਜ਼ਾਂ ਚੋਂ ਇੱਕ ਹੈ ਕਿ ਮਨੁੱਖ ਨੂੰ ਸਾਰਿਆਂ ਨੂੰ ਬਰਾਬਰ ਇੱਕੋ ਜਿਹਾ, ਕੋਈ ਲਿੰਗ ਦਾ ਭੇਦ ਨਹੀਂ, ਕੋਈ ਰੰਗ ਦਾ ਭੇਦ ਨਹੀਂ, ਕੋਈ ਨਸਲ ਦਾ ਭੇਦ ਨਹੀਂ, ਕੋਈ ਜਾਤ ਪਾਤ ਦਾ ਭੇਦ ਨਹੀਂ, ਸਾਰੇ ਇੱਕੋ ਪੰਗਤ ਦੇ ਵਿੱਚ ਇੱਕੋ ਸੰਗਤ 'ਚ ਜਾਂਦੇ ਹੈ। ਇਹ ਵੱਡੀ ਮਹਾਨਤਾ ਹੈ। ਤੇ ਜਦੋਂ ਸਮਾਜ ਦੇ ਵਿੱਚ ਐਸੀਆਂ ਵਿਕਿਰਤੀਆਂ ਮੌਜੂਦ ਹੋਣ ਤੇ ਉਸ ਦਰਮਿਆਨ ਐਸੇ ਸੈਕਸ਼ਨ 'ਚੋਂ ਕਿਸੇ ਵਿਅਕਤੀ ਦਾ ਪ੍ਰਧਾਨ ਬਣਨਾ ਆਪਣੇ ਆਪ 'ਚ ਇੱਕ ਇਤਿਹਾਸਿਕ ਗੱਲ ਹੋ ਸਕਦੀ ਹੈ। ਖੈਰ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਜੱਟ ਡੋਮੀਨੈਂਟ ਰਿਹਾ ਹੈ। ਦੇਖਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਸਾਹਮਣੇ ਇਸ ਮਾਮਲੇ ਦੇ ਵਿੱਚ ਕੀ ਚੁਣੌਤੀਆਂ ਰਹਿਣਗੀਆਂ। ਇਹ ਇੱਕ ਚੀਜ਼ ਬੜੀ ਕਹਿ ਲਈਏ ਕਿ ਆਪਣੇ ਆਪ ਦੇ ਵਿੱਚ ਇੱਕ ਚੁਣੌਤੀਪੂਰਨ ਕਦਮ ਜਿਹੜਾ ਕਹਿ ਲਈਏ ਜਾਂ ਮਾਹੌਲ ਜਿਹੜਾ ਉਹ ਬਣ ਸਕਦਾ। ਮੈਨੂੰ ਯਾਦ ਆ ਥੋੜ੍ਹੇ ਦਿਨ ਹੋਏ ਮਸਤੂਆਣਾ ਸਾਹਿਬ ਇਹ ਅਕਾਲੀ ਦਲ ਦੀ ਪੁਨਰ ਸੁਰਜੀਤਗੀ, ਉਹਦੇ ਵਿਧੀ ਵਿਧਾਨ, ਉਹਦੇ ਢਾਂਚੇ ਫਲਾਣੇ ਧਮਕਾਨੇ ਲਈ ਇੱਕ ਗੋਸ਼ਟੀ ਹੋਈ ਤੇ ਬੜੀ ਸਾਰਥਕ ਗੋਸ਼ਟੀ ਸੀ। ਉਹਦੇ ਵਿੱਚ ਸੀਨੀਅਰ ਪੱਤਰਕਾਰ ਹਮੀਰ ਸਿੰਘ ਆਖਰੀ ਬੁਲਾਰੇ ਸੀ, ਆਖਰੀ ਦਿਨ ਉਹ ਬੋਲ ਰਹੇ ਸੀਗੇ ਤੇ ਉਹਨਾਂ ਨੇ ਗੱਲ ਕੀਤੀ ਕਿ ਜਿਹੜਾ ਸਾਡੇ ਸਮਾਜ ਦੇ ਵਿੱਚ ਜਿਹੜਾ ਸਿੱਖਾਂ ਦੇ ਅੰਦਰ ਜਿਹੜਾ ਸੈਕਸ਼ਨ ਹੈ, ਜਿਹੜਾ ਦਲਿਤ ਸੈਕਸ਼ਨ ਹੈ, ਜਿਹੜਾ ਇਹ ਸੈਕਸ਼ਨ ਡੇਰਿਆਂ ਵੱਲ ਜਾ ਰਿਹਾ ਹੈ, ਤੇ ਸਾਨੂੰ ਸੋਚਣਾ ਚਾਹੀਦਾ ਕਿ ਜਦੋਂ ਅਸੀਂ ਅਕਾਲੀ ਦਲ ਦੀ ਪੁਨਰ ਸੁਰਜੀਤਗੀ ਕਰ ਰਹੇ ਹਾਂ ਤਾਂ ਉਸ ਸਮੇਂ ਅਕਾਲੀ ਦਲ ਅਕਾਲੀ ਦਲ ਦੇ ਵਿੱਚ ਇਸ ਸੈਕਸ਼ਨ ਬਾਰੇ ਧਿਆਨ ਦੇਣ ਦੀ ਲੋੜ ਹੈ। ਇਸ ਸੈਕਸ਼ਨ ਨੇ ਜਿਹੜਾ ਉਹਨੂੰ ਕਿਵੇਂ ਗਲਵੱਕੜੀ 'ਚ ਲੈਣਾ, ਜੇ ਸਾਡੇ ਤੋਂ ਕੁਝ ਕੁਤਾਹੀਆਂ ਹੋਈਆਂ ਨੇ ਉਹਨਾਂ ਨੂੰ ਕਿਵੇਂ ਦੂਰ ਕਰਨਾ, ਕੋਈ ਉਹਨਾਂ ਦੇ ਰੋਸੇ ਗਿਲੇ ਨੇ ਉਹ ਕਿਵੇਂ ਦੂਰ ਕਰਨੇ ਨੇ, ਕੋਈ ਵਿਰੋਧਾਭਾਸ ਆ ਉਹਨੂੰ ਕਿਵੇਂ ਦੂਰ ਕਰਨਾ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਹੀ ਇਹ ਹੈ ਕਿ ਸਮੁੱਚੇ ਸਿੱਖ ਪੰਥ ਨੂੰ ਇਕੱਠੇ ਕਰਨਾ, ਤਾਂ ਉਸ ਸੈਕਸ਼ਨ ਨੂੰ ਡੇਰਿਆਂ ਤੋਂ ਜਾਣ ਤੋਂ ਰੋਕਣਾ। ਉਹ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ। ਤਾਂ ਇਨ ਬਿਟਵੀਨ ਹਮੀਰ ਸਿੰਘ ਬੋਲ ਰਹੇ ਸੀ ਤੇ ਇੱਕ ਸੱਜਣ ਗੁਰਸਿੱਖ ਬਾਣੇ ਦੇ ਵਿੱਚ ਉੱਥੇ ਮੌਜੂਦ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ। ਉਹਨਾਂ ਨੇ ਜਦੋਂ ਹਮੀਰ ਸਿੰਘ ਇਸ ਪੁਆਇੰਟ ਤੇ ਆਏ ਤਾਂ ਉਹਨਾਂ ਨੇ ਉਦੋਂ ਹੀ ਹਮੀਰ ਸਿੰਘ ਨੂੰ ਟੋਕਤਾ ਕਿ ਤੁਸੀਂ ਟਾਈਮ ਤੋਂ ਜ਼ਿਆਦਾ ਬੋਲ ਰਹੇ ਹੋ, ਤੁਸੀਂ ਉਸ ਤੇ ਨਹੀਂ ਗੱਲ ਕਰ ਰਹੇ ਜਿਹੜਾ ਤੁਹਾਨੂੰ ਸੱਦਾ ਪੱਤਰ 'ਚ ਦੱਸਿਆ ਗਿਆ ਹੈ। ਤਾਂ ਹਮੀਰ ਸਿੰਘ ਨੂੰ ਇੱਕ ਇਸ ਵਿਵਹਾਰ ਦੇ ਨਾਲ ਕਹਿਣਾ ਪਿਆ ਡੋਮੀਨੇਟ ਹੋ ਕੇ ਕਿ ਮੈਂ ਉਸੇ ਤੇ ਹੀ ਬੋਲ ਰਿਹਾ ਹਾਂ। ਜਦੋਂ ਅਕਾਲੀ ਦਲ ਦੀ ਪੁਨਰ ਸੁਰਜੀਤਗੀ ਦੀ ਗੱਲ ਆਉਂਦੀ ਹੈ ਤਾਂ ਫਿਰ ਇੱਕ ਵਰਗ ਵਿਸ਼ੇਸ਼ ਥੋੜ੍ਹਾ ਹੈ, ਫਿਰ ਸਮੁੱਚੇ ਦੀ ਗੱਲ ਆਉਂਦੀ ਹੈ, ਤਾਂ ਉਹ ਹਮੀਰ ਸਿੰਘ ਕਰ ਰਹੇ ਸੀ। ਯਾਨੀ ਕਿ ਇਸ ਤਰ੍ਹਾਂ ਦੀਆਂ ਚੁਣੌਤੀਆਂ ਗਿਆਨੀ ਹਰਪ੍ਰੀਤ ਸਿੰਘ ਸਾਹਮਣੇ ਤੇ ਨਵੀਂ ਇਸ ਧਿਰ ਦੇ ਸਾਹਮਣੇ ਮੌਜੂਦ ਰਹਿਣਗੀਆਂ ਕਿ ਸਮਾਜ ਦੇ ਸਾਰੇ ਤਬਕਿਆਂ ਨੂੰ ਕਿਵੇਂ ਨਾਲ ਲੈ ਕੇ ਚੱਲਣਾ ਤਾਂ ਜੋ ਸਿੱਖ ਪੰਥ ਦਾ ਜਿਹੜਾ ਵਿਸ਼ਾਲ ਘੇਰਾ ਹੈ ਉਹਦੇ ਤੱਕ ਜਿਹੜਾ ਹੈ ਸਿਧਾਂਤ ਦੀ ਗੱਲ ਹੋਵੇ ਜਾਂ ਸਾਰੇ ਕਾਸੇ ਦੀ ਗੱਲ ਹੋਵੇ, ਉਹ ਪਹੁੰਚਾਉਣਾ ਕਿੰਨਾ ਕੁ ਜ਼ਰੂਰੀ ਹੈ ਤੇ ਉਹਦੇ ਵਿੱਚ ਹਰਡਲਸ ਜਿਹੜੀਆਂ ਰੁਕਾਵਟਾਂ ਨੇ ਉਹ ਵੀ ਨੇ ਉਸ ਸੱਜਣ ਦੇ ਰੂਪ ਦੇ ਵਿੱਚ, ਤਾਂ ਤੁਸੀਂ ਆਪ ਦੇਖ ਲੈਣਾ। ਪਰ ਇੱਕ ਗੱਲ ਫਾਈਨਲ ਹੋ ਚੁੱਕੀ ਹੈ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਨਗੇ, ਪੰਥਕ ਤਾਲਮੇਲ ਕਮੇਟੀ ਬਣਾਈ ਜਾਊਗੀ। ਉਸੇ ਨਾਲ ਹੀ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਇਤਿਹਾਸ ਵੀ ਸਿਰਜਿਆ ਜਾਣਾ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਰੂਪ ਦੇ ਵਿੱਚ। ਪਰ sukhbirsinghbadal ਵੀ ਐਨ ਨਿਸ਼ਾਨੇ ਵਿੰਨੀ ਬੈਠੇ ਆ, ਉਹ ਵੀ ਵੱਡਾ ਧਮਾਕਾ ਕਰਨ ਜਾ ਰਹੇ, ਇਹਦੇ ਬਾਰੇ ਵੀ ਖਬਰ ਆ ਰਹੀ ਹੈ, ਉਹ ਤੁਹਾਡੇ ਨਾਲ ਅੱਗੇ ਸ਼ੇਅਰ ਸਾਂਝੀ ਕਰਾਂਗੇ।